ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਨਾਮ ਦੇ ਬਾਰੇ ਵਿਚਾਰ ਕਰਾਂਗੇ। ਨਾਮ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਸਾਹਿਬ ਜੀ ਨਾਮ ਬਾਰੇ ਕੀ ਫਰਮਾਉਂਦੇ ਹਨ? ਨਾਮ ਕੀ ਹੈ? ਨਾਮ ਸ਼ਬਦ ਹੈ, ਇੱਕ ਆਵਾਜ਼ ਹੈ, ਨਾਦ ਅਨਾਦ ਆਵਾਜ਼ ਹੈ, ਇੱਕ ਧੁਨ ਹੈ। ਗੁਰੂ ਨਾਨਕ ਸਾਹਿਬ Guru Granth Sahib ਜੀ ਵਿੱਚ ਅੰਗ ਨੰਬਰ ਦਸ ਸੌ ਸੈਂਤੀ ਤੇ ਫਰਮਾਉਂਦੇ ਹਨ, ਸੁਨ ਸਮਾਧ ਸੱਚੇ ਘਰ ਵਾਰਾ, ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੈ ਨਾਮ ਸਮਾਇਦਾ। ਕਿ ਉਹ ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ, ਉਹ ਜੋ ਆਪਣੇ ਆਪ ਵਿੱਚ ਸੁਨ ਸਮਾਧ ਅਫੁਰ ਅਵਸਥਾ ਵਿੱਚ, ਸੁਨ ਅਵਸਥਾ ਵਿੱਚ ਬੈਠਾ ਹੈ, ਉਸ ਪਰਮਾਤਮਾ ਦੇ ਹਜ਼ੂਰ ਮਨ ਨੂੰ ਜੋੜਨਾ, ਸੁਰਤ ਨੂੰ ਜੋੜਨਾ। ਤੇ ਨਾਮ ਹੈ ਕੀ? ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੈ ਨਾਮ ਸਮਾਇਦਾ। ਉਹ ਮਨੁੱਖ, ਉਹ ਜੀਵ, ਉਸਦੇ ਅੰਦਰ ਸਦਾ ਥਿਰ ਪ੍ਰਭੂ ਵਸਿਆ ਰਹਿੰਦਾ, ਉਹਦੇ ਅੰਦਰ ਸਦਾ ਸਿਫਤ ਸਲਾਹ ਦੀ ਰੌ ਬਣੀ ਰਹਿੰਦੀ ਆ। ਜੀਵਨ ਨੂੰ ਪਵਿੱਤਰ ਕਰਨ ਵਾਲਾ ਰਾਗ ਜਿਹੜਾ ਆ ਨਾ, ਧੁਨ ਜਿਹੜੀ ਹੈ, ਸੰਗੀਤ ਜਿਹੜਾ ਉਹ ਚੱਲਦਾ ਰਹਿੰਦਾ। ਉਹ ਮਨੁੱਖ ਸਦਾ ਪਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦਾ, ਜਿਹੜਾ ਉਸ ਸੁਨ ਸਮਾਧ ਦੀ ਹਜ਼ੂਰੀ ਵਿੱਚ ਆਪਣੀ ਸੁਰਤ ਨੂੰ ਜੋੜ ਲੈਂਦਾ। ਨਾਮ ਇੱਕ ਸ਼ਬਦ ਆ, ਇੱਕ ਅਨਾਦਿ ਤੇ ਅਗੰਮੀ ਆਵਾਜ਼ ਆ ਇਹ, ਜਿਸ ਦੇ ਰਾਹੀਂ ਇਹ ਸਾਰਾ ਬ੍ਰਹਿਮੰਡ ਇਹਦੀ ਰਚਨਾ ਹੋਈ ਆ। ਇਸ ਨੂੰ ਸੁਣਨ ਲਈ ਸੁਰਤ ਉੱਚੀ ਹੋਣੀ ਚਾਹੀਦੀ ਹੈ, ਅਤੇ ਜਿਹੜਾ ਇਹਨੂੰ ਸੁਣ ਲੈਂਦਾ ਉਹਨੂੰ ਫਿਰ ਕਿਸੇ ਹੋਰ ਵਸਤੂ ਦੀ ਲੋੜ ਮਹਿਸੂਸ ਨਹੀਂ ਹੁੰਦੀ। ਹੁਣ ਇਸ ਆਵਾਜ਼ ਦਾ ਵਰਣਨ ਕਰਨਾ ਕਿਸ ਤਰ੍ਹਾਂ ਕੀਤਾ ਜਾਵੇ? ਇਸ ਆਵਾਜ਼ ਦਾ ਵਰਣਨ ਇਹ ਕੈਸੀ ਹੈ ਆਵਾਜ਼, ਇਹਦੇ ਗੁਣ ਕੀ ਹਨ, ਇਹਨਾਂ ਨੂੰ ਦੱਸ ਦੱਸਣ ਲਈ ਅਸੀਂ ਆਪਣੀ ਰਸਨਾ ਦੀ ਵਰਤੋਂ ਕਰਦੇ ਹਾਂ, ਅਤੇ ਜਦੋਂ ਰਸਨਾ ਦੀ ਵਰਤੋਂ ਕਰਦੇ ਹਾਂ ਤਾਂ ਇੱਕ ਆਵਾਜ਼ ਨਿਕਲਦੀ ਆ, ਕੁਛ ਉਚਾਰਨ ਕਰਨਾ ਪੈਂਦਾ, ਰਸਨਾ ਨੂੰ ਹਿਲਾਉਣਾ ਪੈਂਦਾ। ਜੋ ਅਸੀਂ ਰਸਨਾ ਤੋਂ ਉਚਾਰਦੇ ਹਾਂ ਉਹੀ ਮੁੱਢਲੀ ਅਗੰਮੀ ਨਾਦੀ ਆਵਾਜ਼ ਅਤੇ ਉਸ ਦੇ ਗੁਣਾਂ ਨੂੰ ਉਚਾਰਨ ਕਰਨਾ, ਇਸ ਨੂੰ ਨਾਮ ਕਿਹਾ ਜਾਂਦਾ, ਕਿਉਂਕਿ ਅਸੀਂ ਉਸ ਨੂੰ ਕਿਸੇ ਨਾਮ ਨਾਲ ਉਚਾਰ ਰਹੇ ਹੁੰਦੇ ਹਾਂ। ਜਿਸ ਤਰ੍ਹਾਂ ਰਿਸ਼ੀਆਂ ਮਹਾਂਪੁਰਖਾਂ ਨੇ ਇਹ ਯਤਨ ਕੀਤੇ ਆ ਕਿ ਅਨਹਦ ਸ਼ਬਦ ਦਾ ਕੋਈ ਨਾਮ ਰੱਖਿਆ ਜਾਵੇ। ਜੀਭ ਤੋਂ ਉਚਾਰਨ ਲਈ ਜੋ ਵੀ ਅਸੀਂ ਆਵਾਜ਼ ਬਾਹਰ ਕੱਢਾਂਗੇ ਉਹ ਇੱਕ ਕਿਸੇ ਨਾ ਕਿਸੇ ਨਾਮ ਦੇ ਤੌਰ 'ਤੇ ਬਾਹਰ ਆਏਗੀ, ਅਤੇ ਉਸ ਨਾਮ ਨੂੰ ਹਰ ਦੇਵੀ ਦੇਵਤਿਆਂ ਨੇ, ਜੀਵਾਂ ਨੇ ਕਈ ਨਾਮਾਂ ਨਾਲ ਪੁਕਾਰਿਆ। ਜਿਸ ਤਰ੍ਹਾਂ ਕਿਸੇ ਨੇ ਉਸਨੂੰ ਈਸ਼ਵਰ ਪੁਕਾਰਿਆ, ਕਿਸੇ ਨੇ ਅੱਲਾ, ਕਿਸੇ ਨੇ ਰਾਮ, ਕਿਸੇ ਨੇ ਨਰਾਇਣ, ਕਿਸੇ ਨੇ ਭਗਵਾਨ, ਕਿਸੇ ਨੇ ਹਰੀ। ਭਾਰਤੀ ਰਿਸ਼ੀਆਂ ਨੇ ਰੱਬ ਨੂੰ ਸਰਗੁਣ ਰੂਪ ਵਿੱਚ ਬਿਆਨ ਕਰਨ ਲਈ ਓਮ ਨਾਮ ਦਾ ਉਚਾਰਨ ਕੀਤਾ, ਓਮ ਨਾਮ ਦਾ ਪਦ ਵਰਤਿਆ।
ਹੁਣ ਜਿਹੜਾ ਓਮ ਆ, ਇਹ ਪਰਮਾਤਮਾ ਦੀ ਹੀ ਪ੍ਰਤੀਨਿਧਤਾ ਕਰਦਾ। ਇਸ ਨੂੰ ਬੋਲਣ ਲਈ ਪਹਿਲਾਂ ਓ ਬੋਲਣਾ ਪੈਂਦਾ। ਇਹ ਸੰਸਕ੍ਰਿਤ ਦਾ ਸ਼ਬਦ ਆ, ਇਹਦੇ ਵਿੱਚ ਤਿੰਨ ਅੱਖਰ ਆ, ਊੜਾ, ਐੜਾ ਤੇ ਮੰਮਾ। ਜਿਹੜੀ ਪਹਿਲੀ ਆਵਾਜ਼ ਆ ਓ ਦੀ, ਇਹ ਮਨੁੱਖੀ ਜ਼ਬਾਨ ਜਿਹੜੀ ਆ ਆਰਾਮ ਨਾਲ ਇਹਦੇ ਵਿੱਚੋਂ ਉਹ ਆਵਾਜ਼ ਨਿਕਲ ਆਈ। ਦੂਸਰਾ ਅੱਖਰ ਜਿਹੜਾ ਆ ਐੜਾ, ਉਹਦੀ ਜਦੋਂ ਆਵਾਜ਼ ਸਾਰਾ ਹੀ ਬਾਹਰ ਨਿਕਲੂਗੀ ਤੇ ਸਾਨੂੰ ਰਸਨਾ ਦੀ ਵਰਤੋਂ ਕਰਨੀ ਪਏਗੀ। ਰਸਨਾ ਨੂੰ ਹਿਲਾਉਣਾ ਪਏਗਾ। ਫਿਰ ਆ ਜਾਂਦਾ ਮਾਂ, ਤੇ ਮਾਂ ਦੀ ਆਵਾਜ਼ ਆ, ਮਾਂ ਦੀ ਆਵਾਜ਼ ਜਿਹੜੀ ਆ, ਇਹ ਜਿੰਨਾ ਚਿਰ ਅਸੀਂ ਦੋਨੇ ਬੁੱਲ ਆਪਸ ਵਿੱਚ ਨਹੀਂ ਜੋੜਦੇ, ਮਾਂ ਕਹਿ ਕੇ ਨਹੀਂ ਬੋਲਦੇ, ਤੇ ਓਮ ਦੀ ਆਵਾਜ਼ ਨਹੀਂ ਪੈਦਾ ਹੁੰਦੀ। ਇਹ ਤਿੰਨ ਤਰ੍ਹਾਂ ਸਾਡੇ ਮੂੰਹ ਨੂੰ ਵਰਤਣਾ ਪਏਗਾ। ਓਮ, ਰਸਨਾ ਵੀ ਹਿੱਲੀ, ਪਹਿਲਾਂ ਉੱਦਾਂ ਆਵਾਜ਼ ਨਿਕਲੀ ਉਹਦੀ ਅੰਦਰੋਂ, ਫਿਰ ਰਸਨਾ ਨੂੰ ਫੇਰਨਾ ਪਿਆ, ਫਿਰ ਬੁੱਲ੍ਹਾਂ ਨੂੰ ਜੋੜਨਾ ਪਿਆ, ਓਮ ਬਣਿਆ। ਇਸ ਓਮ ਨੂੰ ਗੁਰੂ ਨਾਨਕ ਸਾਹਿਬ ਨੇ ਓੰਕਾਰ ਕਿਹਾ ਆ। ਓੰਕਾਰ, ਓੰਕਾਰ, ਉਸ ਅਕਾਲ ਪੁਰਖ ਨੂੰ ਓੰਕਾਰ ਦਾ ਨਾਮ ਦਿੱਤਾ, ਇੱਕ ਓੰਕਾਰ। ਇਹ ਓੰਕਾਰ ਨਾਲ ਪ੍ਰਸਿੱਧ ਹੋਇਆ, ਜੋ ਨਾਮ ਗੁਰੂ ਨਾਨਕ ਸਾਹਿਬ ਨੇ ਵਰਤਿਆ। ਤੇ ਇਸ ਦਾ ਭਾਵ ਵੀ ਇਹ ਸੀ ਕਿ ਉਹ ਪਰਮਾਤਮਾ ਸਰਬ ਵਿਆਪਕ ਹੈ, ਅਗੰਮ ਹੈ, ਅਗਾਧ ਹੈ। ਜਿਤਨੇ ਪਦ ਵੀ ਰੱਬ ਦੀ ਵਰਤੇ ਗਏ ਹਨ, ਉਹ ਰੱਬ ਦੇ ਗੁਣਾਂ ਦੀ ਵਿਸ਼ੇਸ਼ਤਾ ਕਰਕੇ ਵਰਤੇ ਗਏ। ਪਰਮਾਤਮਾ ਦੀ ਵਿਸ਼ੇਸ਼ਤਾਵਾਂ ਦੱਸੀਆਂ ਗਈਆਂ ਹਨ।
ਇਹਨਾਂ ਨਾਵਾਂ ਦਾ ਨਿਰਭਰ ਜਿਹੜਾ ਆ ਦੇਸ਼ ਦੀ ਭਾਸ਼ਾ ਨਾਲ ਸੰਬੰਧਿਤ ਹੈ। ਰੱਬ ਦਾ ਪ੍ਰਚਲਿਤ ਨਾਮ ਰੱਬ ਦੇ ਗੁਣਾਂ ਬਾਰੇ ਵਿਭਿੰਨ ਖਿਆਲ ਬਣ ਗਏ ਅਤੇ ਰੱਬ ਦਾ ਅਸਲੀ ਨਾਮ ਔਖਾ ਦੱਸਣਾ ਜਿਹੜਾ ਫਿਰ ਔਖਾ ਹੋ ਜਾਂਦਾ। ਜਿਸ ਜਿਸ ਤਰ੍ਹਾਂ ਭਾਸ਼ਾਵਾਂ ਆਈਆਂ, ਦੇਸ਼ ਬਣੇ, ਉਸੇ ਉਸੇ ਤਰ੍ਹਾਂ ਇਸ ਪਰਮਾਤਮਾ ਦੇ ਨਾਮ ਉਚਾਰੇ ਗਏ। ਹੁਣ ਇਹਨਾਂ ਨਾਮਾਂ ਵਿੱਚੋਂ ਨਾਮ ਤੇ ਸਾਰੇ ਉਹਦੇ ਆ, ਪਰ ਆਪਾਂ ਕਹੀਏ ਵੀ ਅਸਲੀ ਨਾਮ ਕਿਹੜਾ ਉਹਦਾ, ਇਹ ਦੱਸਣਾ ਤਾਂ ਫਿਰ ਔਖਾ ਹੋ ਜਾਂਦਾ ਨਾ। ਨਾਮ ਤੇ ਸਾਰੇ ਹੀ ਉਹਦੇ ਆ। ਮਿਸਾਲ ਵਜੋਂ ਜੇ ਆਪਾਂ ਵੇਦਾਂ ਵੇਦਾਂ ਦੇ ਅਨੁਸਾਰ ਕਹੀਏ ਤੇ ਈਸ਼ਵਰ, ਈਸ਼ਵਰ ਜਿਹੜਾ ਇਹ ਸਰਗੁਣ ਰੂਪ ਹੈ ਪਰਮਾਤਮਾ ਦਾ। ਈਸ਼ਵਰ ਸ਼ਬਦ ਉਹਦੇ ਮੁੱਖ ਸੰਕਲਪ ਨੂੰ ਪੂਰਾ ਨਹੀਂ ਦਰਸਾਉਂਦਾ। ਈਸ਼ਵਰ ਇਸ ਅਨੁਸਾਰ ਰੱਬ ਆਪ ਹੀ ਨਿਰਗੁਣ ਹੈ ਤੇ ਆਪ ਹੀ ਸਰਗੁਣ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਮੁਸ਼ਕਲ ਨੂੰ ਹੱਲ ਕਰਨ ਲਈ ਸ਼ਬਦ ਦੇ ਸਾਰ ਦਾ ਨਾਂ ਹੀ ਨਾਮ ਰੱਖ ਦਿੱਤਾ ਕਿ ਉਸ ਦਾ ਉਸ ਨੂੰ ਯਾਦ ਕਰਨਾ, ਨਾਮ ਜਪਣਾ। ਜਿਸ ਤਰ੍ਹਾਂ ਗੁਰਬਾਣੀ ਵਿੱਚ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਉਹਦੀ ਸਰਗੁਣਤਾ, ਸ਼ਬਦ ਤੇ ਨਾਮ ਇਹ ਇੱਕੋ ਮੰਡਲ ਦੀਆਂ ਵਸਤਾਂ। ਸ਼ਬਦ ਤੇ ਨਾਮ ਦੋਨੋਂ ਸਮਾਨਾਰਥਕ ਸ਼ਬਦ ਆ, ਇਹ ਸਮਾਨਾਰਥਕ ਹਨ, ਦੋਨੋਂ ਸਮਾਨ ਹਨ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੈ ਨਾਮ ਸਮਾਏ ਦਾ। ਹਿਰਦੈ ਸਾਚ ਵਸੇ ਹਰ ਨਾਏ, ਕਾਲ ਨ ਜੋਹੈ ਸਕੈ ਗੁਣ ਗਾਏ, ਨਾਨਕ ਗੁਰਮੁਖ ਸ਼ਬਦ ਸਮਾਏ। ਨਾਮ ਲੈਣਾ, ਨਾਮ ਜਪਣਾ, ਨਾਮ ਸਿਮਰਨਾ, ਇਹਦਾ ਭਾਵ ਆ ਕਿ ਉਸ ਪਰਮਾਤਮਾ ਦੀ ਸੋਝੀ ਪ੍ਰਾਪਤ ਕਰਨੀ।
ਜਿੰਨਾ ਚਿਰ ਅਸੀਂ ਪਰਮਾਤਮਾ ਦੀ ਸੋਝੀ ਪ੍ਰਾਪਤ ਨਹੀਂ ਕਰਦੇ, ਓਨਾ ਚਿਰ ਅਸੀਂ ਆਪਣੇ ਜੀਵਨ ਦਾ ਮਨੋਰਥ ਪ੍ਰਾਪਤ ਨਹੀਂ ਕਰ ਸਕਦੇ। ਸਾਡੇ ਜੀਵਨ ਦਾ ਮਨੋਰਥ ਜਿਹੜਾ ਆ, ਉਹ ਪਰਮਾਤਮਾ ਦੀ ਸਿਫਤ ਸਲਾਹ ਕਰਨਾ ਆ, ਤੇ ਉਹ ਗੁਰੂ ਨਾਨਕ ਪਾਤਸ਼ਾਹ ਨੇ ਉਹਦਾ ਨਾਮ ਰੱਖਿਆ ਸਿਫਤ ਸਲਾਹ ਦਾ ਨਾਮ। ਹੁਣ ਵਾਹਿਗੁਰੂ, ਸਤਿਨਾਮ, ਓੰਕਾਰ ਇਹ ਪਦ ਦੇ ਤੌਰ ਤੇ ਵਰਤੇ ਗਏ ਨਾਮ ਆ। ਤੇ ਇਹਨਾਂ ਸ਼ਬਦਾਂ ਦਾ ਭਾਵ ਅਰਥ ਜਿਹੜਾ ਆ ਵੀ ਉਹਦਾ ਨਾਮ ਜਪਣਾ। ਨਾਮ ਨਾਮ ਕੀ? ਵਾਹਿਗੁਰੂ ਨਾਮ ਜਪਣਾ, ਸਤਿਨਾਮ ਜਪਣਾ, ਉਹ ਓੰਕਾਰ ਜਪਣਾ, ਇਹ ਨਾਮ ਆ, ਨਾਮ ਜਪਣਾ। ਇਹ ਨਾਮ ਪਰਮਾਤਮਾ ਦਾ ਨਾਮ ਆ, ਉਸ ਨਿਰਗੁਣ ਸਰਗੁਣ ਸਰੂਪ ਦਾ ਨਾਮ ਆ ਇਹ। ਇਹ ਭਾਵ ਅਰਥ ਸਾਨੂੰ ਸਮਝਣੇ ਪੈਣਗੇ ਕਿ ਨਾਮ ਜਪਣਾ, ਨਾਮ ਸਿਮਰਨਾ, ਤੇ ਕਿਹੜਾ ਨਾਮ ਸਿਮਰਨਾ, ਕੀ ਨਾਮ ਸਿਮਰਨਾ ਹੈ, ਨਾਮ ਕੀ ਆ? ਨਾਮ ਪਰਮਾਤਮਾ ਦਾ ਨਾਮ ਆ। ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜਨੀ ਆ, ਪਰਮਾਤਮਾ ਵਿੱਚ ਸੁਰਤ ਜੋੜਨੀ ਆ। ਪਰਮਾਤਮਾ ਦਾ ਨਾਮ ਹਰ ਭਾਸ਼ਾ ਦੇ ਅਨੁਸਾਰ ਵੱਖਰੇ ਵੱਖਰੇ ਨਾਮ ਆ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਵਾਹਿਗੁਰੂ, ਸਤਿਨਾਮ ਤੇ ਓੰਕਾਰ ਨਾਮ ਪ੍ਰਚਲਿਤ ਕੀਤਾ। ਪੂਰੇ ਗੁਰ ਤੇ ਨਾਮ ਪਾਇਆ ਜਾਏ, ਸੱਚੈ ਸ਼ਬਦ ਸੱਚ ਸਮਾਏ। ਹੁਣ ਨਾਮ ਜਿਹੜਾ ਆ ਸੰਸਾਰ ਵਿੱਚ ਆ ਗਿਆ ਕਿ ਨਾਮ ਕਿੱਥੋਂ ਲਈਏ, ਉਸ ਪਰਮਾਤਮਾ ਦਾ ਨਾਮ ਕਿਵੇਂ ਪ੍ਰਾਪਤ ਕਰੀਏ ਤੇ ਕਿੱਥੋਂ ਲਈਏ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਇਹ ਨਾਮ ਜਿਹੜਾ ਆ ਨਾ, ਇਹ ਗੁਰੂ ਕੋਲੋਂ ਪ੍ਰਾਪਤ ਹੁੰਦਾ। ਗੁਰੂ ਆਪਣੇ ਸਿੱਖ ਨੂੰ ਕੁਝ ਨਾਮ ਪਦ ਦੱਸਦਾ ਆ, ਜਿਸ ਨੂੰ ਜੀਵ ਸਿਮਰ ਕੇ, ਅਰਾਧ ਕੇ, ਜਪ ਕੇ, ਉਹ ਪਦ ਜਿਹੜੇ ਆ ਉਹ ਨਾਮ ਆ, ਉਹ ਗੁਰੂ ਕੋਲੋਂ ਸਿੱਖ ਹਾਸਲ ਕਰਦਾ ਹੈ। ਤਿੰਨਾ ਮਿਲਿਆ ਗੁਰ ਆਏ ਜਿਨ ਕੋ ਲਿਖਿਆ, ਅੰਮ੍ਰਿਤ ਹਰਿ ਕਾ ਨਾਉ ਦੇਵੈ ਦੀਖਿਆ।
ਹੁਣ ਇਹ ਪਦ ਨਿਯਤ ਕਰਤੇ ਗੁਰੂ ਨਾਨਕ ਪਾਤਸ਼ਾਹ ਨੇ, ਇੱਕ ਓੰਕਾਰ ਸਤਿਨਾਮ ਵਾਹਿਗੁਰੂ। ਓੰਕਾਰ ਦਾ ਭਾਵ ਹੈ ਸਰਵ ਵਿਆਪਕ ਅਗੰਮ ਪਰਮਾਤਮਾ। ਸਤਿਨਾਮ ਦਾ ਭਾਵ ਆ ਕਿ ਉਹ ਸਾਰੇ ਬ੍ਰਹਿਮੰਡ ਦੇ ਵਿੱਚ ਸਮਾਇਆ ਹੋਇਆ, ਸਾਰੇ ਬ੍ਰਹਿਮੰਡ ਦਾ ਸਾਰ ਆ ਸਤਿ ਨਾਮ, ਅਤੇ ਉਹ ਅਨਾਦਿ ਹੈ। ਵਾਹਿਗੁਰੂ ਦਾ ਭਾਵ ਆ ਉਹ ਸ਼ਬਦ ਜੋ ਪਰਮਾਤਮਾ ਦਾ ਸਰਗੁਣ ਸਰੂਪ ਆ। ਸਰਗੁਣ ਸਰੂਪ ਦਾ ਮਤਲਬ ਆ ਜਿਵੇਂ ਮਨੁੱਖ ਜਿਹੜਾ ਆ ਵਿਸਮਾਦ ਵਿੱਚ ਆ ਜਾਂਦਾ ਤੇ ਉਹ ਉਸ ਪਰਮਾਤਮਾ ਦੀ ਕੋਈ ਝਲਕ ਦੇਖਦਾ, ਉਸ ਨੂੰ ਸਰਗੁਣ ਸਰੂਪ ਵਿੱਚ ਦੇਖ ਲੈਂਦਾ। ਸਿੱਖ ਧਰਮ ਵਿੱਚ ਨਾਮ ਜਪਣ ਦਾ ਜਿਹੜਾ ਭਾਵ ਆ, ਹਰ ਵੇਲੇ ਪਰਮਾਤਮਾ ਦੀ ਯਾਦ ਵਿੱਚ ਰਹਿਣਾ, ਚੇਤੰਨ ਰਹਿਣਾ, ਮਨ ਨੂੰ ਚੇ ਪਰਮਾਤਮਾ ਨੂੰ ਚੇਤੇ ਵਿੱਚ ਰੱਖਣਾ, ਉਸ ਦਾ ਧਿਆਨ ਰੱਖਣਾ, ਉਸ ਨੂੰ ਹਰ ਵੇਲੇ ਹਾਜ਼ਰ ਨਾਜ਼ਰ ਸਮਝਣਾ, ਉਸ ਨੂੰ ਸਰਵ ਵਿਆਪਕ ਸਮਝਣਾ, ਅਗੰਮ ਅਗੋਚਰ ਸਰਬ ਸ਼ਕਤੀਮਾਨ ਕਾਦਰ ਕਰੀਮ ਰਹੀਮ ਪਿਆਰ ਤੇ ਨਦਰ ਸਮਝਣਾ ਅਤੇ ਉਸ ਦੀ ਰਜ਼ਾ ਵਿੱਚ ਚੱਲਣਾ। ਨਾਮ ਜਪਣ ਦਾ ਭਾਵ ਇਹ ਨਹੀਂ ਕਿ ਦੁਨੀਆ ਦਾ ਕਿਆ ਕਾਰ ਵਿਹਾਰ ਛੱਡ ਕੇ ਕਿਸੇ ਨੁੱਕਰੇ ਬੈਠ ਕੇ ਨਾਮ ਦਾ ਰਟਨ ਕੀਤਾ ਜਾਵੇ ਜਾਂ ਸਰੀਰ ਨੂੰ ਤਸੀਹੇ ਦਿੱਤੇ ਜਾਣ। ਨਾਮ ਸਿਮਰਨ ਦਾ ਮਨੁੱਖ ਦੇ ਅਰਧ ਚੇਤ ਮਨ ਉੱਤੇ ਡੂੰਘਾ ਅਸਰ ਪੈਂਦਾ। ਅਰਧ ਚੇਤ ਮਨ, ਅਰਧ ਚੇਤ ਮਨ ਦਾ ਮਤਲਬ ਆ ਕਿ ਸਾਡਾ ਜਿਹੜਾ ਮਨ ਆ ਨਾ, ਦੋ ਚਿੱਤੀ ਵਿੱਚ ਰਹਿੰਦਾ, ਅੱਧਾ ਪਰਮਾਤਮਾ ਵੱਲ ਤੇ ਅੱਧਾ ਸੰਸਾਰ ਵੱਲ ਵੀ ਜੁੜਿਆ ਰਹਿੰਦਾ, ਬਾਹਰ ਵੱਲ ਨੂੰ ਜ਼ਿਆਦਾ ਦੌੜਦਾ, ਮਨ ਟਿਕਦਾ ਨਹੀਂ, ਸਥਿਰ ਅਵਸਥਾ ਵਿੱਚ ਨਹੀਂ ਆਉਂਦਾ। ਇਹਦਾ ਕਰਕੇ ਮਨੁੱਖ ਸਵਾਰਥਹੀਨ ਬਣ ਜਾਂਦਾ। ਜੇ ਮਨ ਟਿਕ ਜਾਵੇ ਫਿਰ ਉਸ ਨੂੰ ਕੋਈ ਸਵਾਰਥ ਨਹੀਂ ਰਹਿ ਜਾਂਦਾ। ਹੋਰ ਨਾਮ ਸਿਮਰਨ ਨਾਲ ਮਨੁੱਖ ਸਵਾਰਥਹੀਨ ਬਣ ਜਾਂਦਾ, ਉਹਨੂੰ ਕੋਈ ਹੋਰ ਸਵਾਰਥ ਨਹੀਂ ਰਹਿ ਜਾਂਦਾ, ਉਹਦੀ ਉਹਦੀ ਹੋਰ ਕੋਈ ਡਿਮਾਂਡ ਨਹੀਂ ਰਹਿ ਜਾਂਦੀ, ਉਹਦੀ ਕੋਈ ਮੰਗ ਨਹੀਂ ਰਹਿ ਜਾਂਦੀ। ਉਹ ਪਰਮਾਤਮਾ ਦੀ ਰਜ਼ਾ ਵਿੱਚ, ਭਾਣੇ ਵਿੱਚ ਚੱਲਣਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੈ ਭਾਣੇ ਵਿੱਚ ਆਵੇ, ਉਹ ਗੁਰੂ ਦੇ ਭਾਣੇ ਵਿੱਚ ਆਉਣਾ ਸਿੱਖ ਜਾਂਦਾ।
ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਉਪਦੇਸ਼ ਦੇ ਰਹੇ ਆ ਕਿ ਨਾਮ ਜਪਣ ਵਾਲੇ ਦੀ ਆਤਮਾ ਜਿਹੜੀ ਆ ਉਹ ਸੱਚੇ ਨਾਲ ਇੱਕਮਿਕ ਹੋ ਜਾਂਦੀ ਆ, ਸੱਤ ਨਾਲ ਇੱਕਮਿਕ ਹੋ ਜਾਂਦੀ ਆ। ਜਿਸ ਤਰ੍ਹਾਂ ਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ ਆ, ਨਾਮੇ ਰਾਤੇ ਹਉਮੈ ਜਾਏ, ਨਾਮੇ ਰਾਤੇ ਹਉਮੈ ਜਾਏ, ਨਾਮ ਰਤੇ ਸਚ ਰਹਿ ਸਮਾਏ, ਨਾਮ ਰਤੇ ਜੋਗ ਜੁਗਤ ਵਿਚਾਰ, ਨਾਮ ਰਤੇ ਪਾਵਹਿ ਮੋਖ ਦੁਆਰ। ਜਿਹੜਾ ਨਾਮ ਵਿੱਚ ਜੁੜ ਜੂਗਾ। ਇਸ ਕਰਕੇ ਨਾਮ ਸਿਮਰਨ ਜ਼ਰੂਰੀ ਆ। ਤੇ ਨਾਮ ਹੈ ਕੀ? ਉਸ ਪਰਮਾਤਮਾ ਦਾ ਨਾਮ ਆ। ਜਿਸ ਤਰ੍ਹਾਂ ਆਪਾਂ ਕੋਈ ਦੁਨਿਆਵੀ ਜੀਵ ਦਾ ਕਿਸੇ ਦਾ ਨਾਮ ਰੱਖਦੇ ਆ ਨਾ, ਇਸ ਤਰ੍ਹਾਂ ਜਿਹੜਾ ਇਹ ਧਾਰਮਿਕ ਦੁਨੀਆ ਆ, ਅਧਿਆਤਮਿਕ ਦੁਨੀਆ, ਇਹਦੇ ਵਿੱਚ ਵੀ ਪਰਮਾਤਮਾ ਦਾ ਕੋਈ ਨਾ ਕੋਈ ਨਾਮ ਲੈ ਕੇ ਉਸ ਨੂੰ ਯਾਦ ਕਰਨਾ ਪੈਣਾ। ਉਹ ਨਾਮ ਗੁਰੂ ਕੋਲੋਂ ਪ੍ਰਾਪਤ ਹੁੰਦਾ। ਉਹ ਪਦ ਜਿਹੜਾ ਆ ਨਾ, ਅੱਖਰ ਜਿਹੜੇ ਆ, ਉਹ ਗੁਰੂ ਕੋਲੋਂ ਪ੍ਰਾਪਤ ਹੁੰਦੇ ਆ। ਗੁਰੂ ਸਾਨੂੰ ਨਾਮ, ਉਹ ਨਾਮ ਜਪਣ ਲਈ ਸ਼ਬਦ ਮਿਲਦਾ। ਉਸ ਨਾਮ ਨੂੰ ਜਪ ਕੇ ਜੀਵ ਜਿਹੜਾ ਆਪਣੇ ਮਨੋਰਥ ਨੂੰ ਹਾਸਲ ਕਰਦਾ। ਤੇ ਬਾਰ-ਬਾਰ ਜਿਹੜਾ ਨਾਮ ਜਪੂਗਾ, ਸਿਮਰਨ ਕਰੂਗਾ, ਉਹਦੇ ਉੱਤੇ ਇਸ ਦਾ ਬਹੁਤ ਡੂੰਘਾ ਅਸਰ ਹੋਊਗਾ। ਗੁਰੂ ਨਾਨਕ ਪਾਤਸ਼ਾਹ ਨੇ ਇਸ ਚੀਜ਼ ਉੱਤੇ ਸਿੱਧਾਂ ਨਾਲ ਗੋਸ਼ਟੀ ਕੀਤੀ। ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਹੱਠ ਯੋਗ ਤੇ ਦਾ ਵਿਰੋਧ ਕਰ ਕਹਿ ਕੇ ਉਹਨਾਂ ਨੂੰ ਕਿਹਾ ਕਿ ਹੱਠ ਯੋਗ ਨਾਲ, ਹੱਠ ਯੋਗ ਦਾ ਵਿਰੋਧ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ, ਕਿ ਵਿਰੋਧ ਕੀਤਾ ਹੱਠ ਯੋਗ ਦਾ, ਕਿ ਵਿਰੋਧ ਹੱਠ ਯੋਗ ਕਰਨ ਨਾਲ ਜਾਂ ਘਰ ਬਾਰ ਛੱਡ ਕੇ ਦੂਸਰਿਆਂ ਦੇ ਘਰੋਂ ਮੰਗ ਕੇ ਖਾਣ ਦਾ ਇਹ ਯੋਗ ਕੰਮ ਨਹੀਂ ਹੈ। ਜਿਹੜਾ ਹੱਠ ਯੋਗ ਆ, ਇਹ ਘਰ ਬਾਰ ਛੱਡਣ ਦਾ ਕੰਮ ਆ। ਫਿਰ ਦੂਸਰਿਆਂ ਦੇ ਘਰੋਂ ਜਾ ਕੇ ਮੰਗਣਾ, ਇਸ ਗੱਲ ਨੂੰ ਸਮਰਥਨ ਨਹੀਂ ਕਰਦਾ। ਹੱਠ ਯੋਗ ਜਿਹੜਾ ਇਸ ਵਾਸਤੇ ਚੰਗਾ ਨਹੀਂ ਕਿ ਤੁਸੀਂ ਆਪਣਾ ਕਾਰੋਬਾਰ ਛੱਡ ਕੇ ਫਿਰ ਦੂਸਰਿਆਂ ਗ੍ਰਹਿਸਤੀਆਂ ਦੇ ਘਰੋਂ ਜਾ ਕੇ ਮੰਗ ਕੇ ਬੈਠ ਕੇ ਖਾਓ। ਇਸ ਲਈ ਇਹ ਹੱਠ ਯੋਗ ਜਿਹੜਾ ਇਹ ਕੋਈ ਭਗਤੀ ਦਾ ਰਾਹ ਨਹੀਂ ਆ।
ਗੁਰੂ ਨਾਨਕ ਪਾਤਸ਼ਾਹ ਨੇ ਜਿਹੜੇ ਮਨੁੱਖ ਨੂੰ ਤਰੀਕੇ ਦੱਸੇ ਮੁਕਤੀ ਵੱਲ ਖੜਨ ਲਈ, ਉਹਨਾਂ ਦਾ ਮਨੋਰਥ ਇਹ ਸੀ ਕਿ ਜੋਗੀ ਦਾ ਮਨੋਰਥ ਜਿਹੜਾ ਆ ਸੰਜੋਗ ਹੋਣਾ ਚਾਹੀਦਾ, ਨਹੀਂ ਕਿ ਨਾ ਕਿ ਵਿਜੋਗ। ਪ੍ਰਕਿਰਤੀ ਤੇ ਪੁਰਸ਼ ਨੂੰ ਵੱਖਰਾ ਕਰਕੇ ਰਿੱਧੀਆਂ ਸਿੱਧੀਆਂ ਹਾਸਲ ਕਰਨ ਦੀ ਕੋਸ਼ਿਸ਼ ਕਰਦਾ, ਤੇ ਜਦੋਂ ਰਿੱਧੀਆਂ ਸਿੱਧੀਆਂ ਆ ਜਾਂਦੀਆਂ ਫਿਰ ਹਉਮੈ ਆ ਜਾਂਦੀ। ਜਦੋਂ ਹਉਮੈ ਆ ਜਾਂਦੀ ਹੈ ਤੇ ਉਹ ਪਰਮਾਤਮਾ ਤੋਂ ਦੂਰ ਲੈ ਜਾਂਦੀ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੇ ਇੱਕ ਥਾਂ। ਇੱਕ ਸਧਾਰਨ ਜੀਵਨ ਜੀਣ ਵਾਲਾ ਮਨੁੱਖ ਜਿਹੜਾ ਆ ਹਠ ਯੋਗ ਦੇ ਤਰੀਕੇ ਕਿੱਦਾਂ ਅਪਣਾ ਸਕਦਾ? ਜਿਹੜਾ ਹੁਣ ਗ੍ਰਹਿਸਤੀ ਜੀਵਨ ਵਾਲਾ, ਉਹਨੇ ਕਿਰਤ ਵੀ ਕਰਨੀ ਆ, ਆਪਣਾ ਘਰ ਬਾਰ ਵੀ ਚਲਾਉਣਾ, ਪਰਮਾਤਮਾ ਦਾ ਨਾਮ ਵੀ ਜਪਣਾ, ਫਿਰ ਉਹ ਨਾਮ ਕਿਸ ਤਰ੍ਹਾਂ ਜਪੇ, ਕਿਸ ਤਰ੍ਹਾਂ ਨਾਮ ਦਾ ਸਿਮਰਨ ਕਰੇ? ਕਿਉਂਕਿ ਨਾਮ ਜਪਣ ਨਾਲ ਤੇ ਹਉਮੈ ਘਟਣੀ ਆ, ਤੇ ਜਿਹੜੇ ਹਠ ਯੋਗ ਕਰਕੇ ਰਿੱਧੀਆਂ ਸਿੱਧੀਆਂ 'ਚ ਪਹੁੰਚ ਜਾਂਦੇ ਉਹਨਾਂ ਦੀ ਹਉਮੈ ਵੱਧ ਜਾਂਦੀ। ਸੋ ਯੋਗ ਨੂੰ ਉਹਨਾਂ ਨੇ ਕਿਹਾ ਵੀ ਯੋਗ ਨਹੀਂ, ਗ੍ਰਹਿਸਤੀ ਜੀਵਨ ਜ਼ਰੂਰੀ ਆ। ਗ੍ਰਹਿਸਤੀ ਜੀਵਨ ਦੇ ਵਿੱਚ ਰਹਿੰਦਿਆਂ ਨਾਮ ਜਪਣਾ ਚਾਹੀਦਾ, ਨਾਮ ਸਿਮਰਨ ਵੀ ਕਰਨਾ ਚਾਹੀਦਾ। ਕਿਤੇ ਨੁੱਕਰਾਂ 'ਚ ਬਹਿ ਕੇ ਨਾਮ ਜਪਣਾ, ਜੰਗਲਾਂ 'ਚ ਬਹਿ ਕੇ ਨਾਮ ਨਹੀਂ ਜਪਣਾ। ਨਾਮ ਤੁਰਦੇ ਫਿਰਦੇ ਵੀ ਨਾਮ ਜਪ ਸਕਦੇ ਹੋ, ਉਸਨੂੰ ਚੇਤੇ ਵਿੱਚ ਰੱਖ ਸਕਦੇ ਹੋ। ਵਿਹਲੇ ਬੈਠੇ ਵੀ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ, ਵਾਹਿਗੁਰੂ ਨੂੰ ਯਾਦ ਕਰਨਾ ਚਾਹੀਦਾ। ਇਹੀ ਇੱਕ ਸਭ ਤੋਂ ਉੱਚ ਮੁਕਤੀ ਦਾ ਸਾਧਨ ਹੈ। ਨਾਮ ਜਪਣਾ ਜਿਹੜਾ ਕਾਰ ਵਿਹਾਰ ਕਰਦਿਆਂ ਹੀ ਸਿਮਰਨ ਕਰਨਾ ਸਭ ਤੋਂ ਉੱਤਮ ਮੁਕਤੀ ਦਾ ਸਾਧਨ ਆ। ਸ਼ਬਦੈ ਕਾ ਨਿਬੇੜਾ ਸੁਣ ਤੂੰ ਅਵਧੂ, ਬਿਨ ਨਾਮੈ ਜੋਗ ਨਾ ਹੋਈ। ਨਾਮ ਤੋਂ ਬਗੈਰ ਜੋਗ ਨਹੀਂ ਹੋਣਾ। ਨਾਮੇ ਰਾਤੇ ਆਂਦਨ ਮਾਤੇ, ਨਾਮੈ ਤੇ ਸੁਖ ਹੋਈ। ਨਾਮੈ ਹੀ ਤੇ ਸਭ ਪ੍ਰਗਟ ਹੋਵੈ, ਨਾਮੈ ਸੋਝੀ ਪਾਈ। ਬਿਨ ਨਾਮੈ ਭੇਖ ਕਰੇ ਬਹੁ ਤੇਰੇ, ਸੱਚੈ ਆਪ ਖੁਆਈ। ਸਤਿਗੁਰ ਤੇ ਨਾਮ ਪਾਈਐ ਅਵਧੂ, ਜੋਗ ਜੁਗਤ ਤਾਂ ਹੋਈ। ਕਰ ਵਿਚਾਰ ਮਨ ਦੇਖੋ ਨਾਨਕ, ਬਿਨ ਨਾਮੈ ਮੁਕਤ ਨਾ ਹੋਈ।
ਬਿਨ ਨਾਮੈ ਮੁਕਤ ਨ ਹੋਈ। ਇਹ ਨਾਮ ਦੀ ਪਰਿਭਾਸ਼ਾ ਗੁਰੂ ਨਾਨਕ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਾਮ ਦੀ ਪਰਿਭਾਸ਼ਾ ਦੱਸ ਰਿਹਾ। ਨਾਮ ਕੀ ਹੈ, ਨਾਮ ਸਿਮਰਨਾ ਕਿਸ ਤਰ੍ਹਾਂ ਨਾਮ ਸਿਮਰਨਾ, ਨਾਮ ਸਿਮਰਨਾ ਜ਼ਰੂਰੀ ਹੈ, ਨਾਮ ਜਪਣਾ ਜ਼ਰੂਰੀ ਹੈ, ਉਸ ਨੂੰ ਆਪਣੇ ਚੇਤੇ ਵਿੱਚ ਰੱਖਣਾ ਜ਼ਰੂਰੀ ਹੈ। ਹਰ ਵੇਲੇ ਜਿਹੜਾ ਸਾਡਾ ਮਨ ਆ ਇਹ ਚੇਤੰਨ ਰਹਿਣਾ ਚਾਹੀਦਾ, ਉਸ ਪਰਮਾਤਮਾ ਦੀ ਯਾਦ ਵਿੱਚ ਰਹਿਣਾ ਚਾਹੀਦਾ, ਤਾਂ ਹੀ ਜਾ ਕੇ ਮੁਕਤੀ ਪ੍ਰਾਪਤ ਹੋ ਸਕਦੀ ਹੈ, ਤਾਂ ਹੀ ਜੀਵ ਦੀ ਹਉਮੈ ਜਿਹੜੀ ਆ ਉਹ ਖਤਮ ਹੋ ਸਕਦੀ ਹੈ, ਤਾਂ ਹੀ ਉਹ ਆਪਣਾ ਜੀਵਨ ਮਨੋਰਥ ਸਫਲ ਕਰ ਸਕਦਾ। ਅਤੇ ਨਾਮ ਜਿਹੜਾ ਇਹ ਪਰਮਾਤਮਾ ਵੱਲੋਂ, ਪਰਮਾਤਮਾ ਦੇ ਇੱਕ ਪਰਮਾਤਮਾ ਨੂੰ ਉਚਾਰਨ ਲਈ ਜੀਭ ਤੋਂ ਜਿਹੜਾ ਅਸੀਂ ਕੋਈ ਬਚਨ ਬੋਲਦੇ ਹਾਂ, ਪਰਮਾਤਮਾ ਦਾ ਨਾਮ ਲੈਂਦੇ ਹਾਂ, ਉਸ ਨੂੰ ਨਾਮ ਕਿਹਾ ਜਾਂਦਾ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਓੰਕਾਰ, ਸਤਿਨਾਮ ਤੇ ਵਾਹਿਗੁਰੂ, ਇਹ ਨਾਮ ਆਪਣੇ ਹਿਰਦੇ ਵਿੱਚ ਸਦਾ ਚੇਤੇ ਰੱਖਣ ਲਈ ਸਾਨੂੰ ਇਹ ਨਾਮ ਜਪਣ ਕਹਿ ਲਓ, ਨਾਮ ਸਿਮਰਨ ਕਹਿ ਲਓ, ਇਹ ਨਾਮ ਸਿਮਰਨ ਦੀ ਦਾ ਉਪਦੇਸ਼ ਸਾਨੂੰ ਦਿੱਤਾ ਗਿਆ Guru Granth ਸਾਹਿਬ ਵਿੱਚ। ਸੋ ਨਾਮ ਸਿਮਰਨਾ ਬਹੁਤ ਜ਼ਰੂਰੀ ਹੈ। ਨਾਮ ਸਿਮਰਨ ਤੋਂ ਬਗੈਰ ਸਾਡੇ ਜੀਵਨ ਦਾ ਉਧਾਰ ਨਹੀਂ ਆ। ਜਿੰਨਾ ਕੁ ਗੁਰੂ ਪਾਤਸ਼ਾਹ ਨੇ ਸੋਝੀ ਬਖਸ਼ੀ ਨਾਮ ਦੇ ਬਾਰੇ, ਜਿੰਨਾ ਕੁ ਗਿਆਨ ਪ੍ਰਾਪਤ ਕਰ ਸਕੇ ਹਾਂ ਤੁਹਾਡੇ ਨਾਲ ਸਾਂਝਾ ਕੀਤਾ। ਕਿਤੇ ਵਿਚਾਰਾਂ ਦੀ ਸਾਂਝ ਨਾ ਰਲੇ ਤੇ ਭੁੱਲ ਚੁੱਕ ਮਾਫ ਕਰਨੀ, ਪਰ ਨਾਮ ਸਿਮਰਨਾ, ਵਾਹਿਗੁਰੂ ਦਾ ਸਿਮਰਨ ਕਰਨਾ ਇਹ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਆ। ਇਸ ਕਰਕੇ ਸਾਨੂੰ ਨਾਮ ਸਿਮਰਨ ਕਰਨਾ ਚਾਹੀਦਾ। ਨਾਮ ਸਿਮਰਨ ਤੋਂ ਬਗੈਰ ਸਾਡਾ ਇਹ ਜੀਵਨ ਦਾ ਮਨੋਰਥ ਸਫਲ ਨਹੀਂ ਹੋ ਸਕਦਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।